ਗੱਲ ਸੁਣ ਲੈ ਬਾਪੂ ਮੇਰੀ, ਜਾਂ ਤਾਂ ਮੈਨੂੰ ਬੁਲਟ ਮੋਟਰਸਾਈਕਲ ਲੈ ਦੇ, ਨਹੀਂ ਅੱਜ ਤੋਂ ਬਾਅਦ ਮੈਂ ਨਹੀਂ ਜਾਂਦਾ ਸਕੂਲ ਸਕਾਲ।
ਕੀ ਗੱਲ ਪੁੱਤ, ਕੀ ਗੱਲ ਹੋ ਗਈ?
ਮੇਰੇ ਸਾਰੇ ਦੋਸਤ ਮੈਨੂੰ ਤਾਨੇ ਮਾਰਦੇ ਆ ਵੀ ਤੂੰ ਕੱਲਾ ਬੱਸ ਤੇ ਆਉਣਾਗਾ। ਜਾਂ ਤਾਂ ਮੈਨੂੰ ਬੁਲਟ ਮੋਟਰਸਾਈਕਲ ਲਿਆ ਦੇ, ਨਹੀਂ ਅੱਜ ਤੋਂ ਬਾਅਦ ਮੈਂ ਨਹੀਂ ਜਾਂਦਾ ਸਕੂਲ।
ਤੂੰ ਗੁੱਸਾ ਨਾ ਕਰ ਪੁੱਤ, ਮੈਂ ਕੋਈ ਕਰਦਾ ਹੱਲ, ਤੂੰ ਅੰਦਰ ਜਾ ਕੇ ਰੋਟੀ ਖਾ ਲਾ, ਵਗ ਜਾ। ਮਾਲਕਣ ਜੀ, ਅੱਜ ਦਾ ਕੰਮ ਨਿਬੜ ਗਿਆ ਤੁਹਾਡਾ ਸਾਰਾ।
ਚੱਲ ਠੀਕ ਆ, ਕੱਲ ਨੂੰ ਟਾਈਮ ਨਾਲ ਆ ਜੀਂ ਕੰਮ ਤੇ।
ਮਾਲਕਣ ਜੀ, ਮੈਨੂੰ ਪੈਸਿਆਂ ਦੀ ਵੱਧ ਲੋੜ ਸੀ, ਮੈਂ ਨਾ ਉਹਦੇ ਮੁੰਡੇ ਨੂੰ ਮੋਟਰਸਾਈਕਲ ਲੈ ਕੇ ਦੇਣਾ ਸੀਗਾ।
ਛੁੱਟੀਆਂ ਤੂੰ ਬਹੁਤ ਜ਼ਿਆਦਾ ਮਾਰਦਾ, ਸਾਡੇ ਪੈਸੇ ਕਿਵੇਂ ਮੋੜੇਂਗਾ?
ਮਾਲਕਣ ਜੀ, ਜਿੰਨਾ ਟਾਈਮ ਤੁਹਾਡੇ ਪੈਸੇ ਨਹੀਂ ਪੂਰੇ ਹੁੰਦੇ, ਮੈਂ ਤੁਹਾਡੇ ਫ੍ਰੀ ਕੰਮ ਕਰੂੰਗਾ।
ਅੱਛਾ, ਹੁਣ ਤੂੰ ਆਪਣੀ ਗੱਲ ਯਾਦ ਰੱਖੀਂ, ਜਿੰਨਾ ਚਿਰ ਤੇਰੇ ਪੈਸੇ ਨਹੀਂ ਨਾ ਪੂਰੇ ਹੁੰਦੇ, ਓਨਾ ਚਿਰ ਫ੍ਰੀ ਕੰਮ ਕਰਨਾ ਪਊ ਤੈਨੂੰ ਸਾਡੇ। ਆਹ ਫੜ ਪੈਸੇ ਤੇ ਕੱਲ ਨੂੰ ਟਾਈਮ ਨਾਲ ਆ ਜੀਂ ਕੰਮ ਤੇ।
ਠੀਕ ਆ ਮਾਲਕਣ ਜੀ। ਲੈ ਪੁੱਤ, ਲੈ ਆਂਦਾ ਤੇਰੇ ਲਈ ਨਵਾਂ ਮੋਟਰਸਾਈਕਲ ਮੈਂ, ਦੇਖ।
ਚੱਲ ਠੀਕ ਆ, ਠੀਕ ਆ, ਤੜਕੇ ਮੈਨੂੰ 2000 ਰੁਪਇਆ ਦੇ, ਨਵੇਂ ਬੂਟ ਲੈ ਕੇ ਆਉਣੇ ਮੈਂ।
ਹੁਣ ਤਾਂ ਪਹਿਲਾਂ ਹੀ ਪੁੱਤ ਮੋਟਰਸਾਈਕਲ ਤੇ ਬਹੁਤ ਖਰਚਾ ਹੋ ਗਿਆ ਤੇਰੇ ਤੇ।
ਮੈਨੂੰ ਨਹੀਂ ਪਤਾ, ਤੜਕੇ ਮੈਨੂੰ 2000 ਰੁਪਇਆ ਦੇ, ਮੈਂ ਤਾਂ ਨਵੇਂ ਬੂਟ ਲੈ ਕੇ ਆਉਣੇ ਆ।
ਉਹ ਹੋਰ ਤਾਈ ਤਕੜੀ ਆ?
ਠੀਕ ਆ ਪੁੱਤ, ਤੁਸੀਂ ਦੱਸੋ?
ਠੀਕ ਆ, ਵਧੀਆ। ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਸੀ, ਹੈ ਨਹੀਂ ਮੁੰਡਿਆਂ ਚੋਂ ਘਰੇ ਸੱਚ ਕੋਈ?
ਹੈ ਨਹੀਂ ਪੁੱਤ ਮੁੰਡਿਆਂ ਚੋਂ ਤਾਂ ਘਰੇ ਕੋਈ, ਤੂੰ ਮੈਨੂੰ ਦੱਸ।
ਮੈਂ ਤਾਂ ਨਾ 2000 ਰੁਪਇਆ ਲੈਣ ਆਇਆ ਸੀ, ਜੇ ਮਿਲ ਜੂਗਾ ਤਾਂ ਤੇਰੇ ਕੋਲੋਂ।
ਇਹ ਬੜੀ ਗੱਲ ਆ ਪੁੱਤ, ਲੈ ਜਾ, ਕੀ ਗੱਲ ਆ ਇਹ?
ਦੇ ਦੇ ਤਾਈ ਬਣ ਕੇ।
ਲੈ ਪੁੱਤ, ਆਪਣੀ ਘਰ ਦੀ ਗੱਲ ਐ, ਕੀ ਗੱਲ
ਧੰਨਵਾਦ ਤਾਈ, ਮੈਂ ਆਪੇ ਮੋੜ ਜੂ ਤੈਨੂੰ, ਚੰਗਾ? ਬਹੁਤ ਬਹੁਤ ਧੰਨਵਾਦ, ਦੱਸ ਦੀਂ ਬਾਈ ਵਰਗਿਆਂ, ਚੰਗਾ?
ਚੰਗਾ ਪੁੱਤ।
ਆਹ ਦੇਖ ਡੈਡੀ, ਮੈਂ ਨਵੇਂ ਬੂਟ ਲਿਆਂਦੇ। ਆ ਪੁਰਾਣੇ ਤੋਂ ਕੀ ਕਰਾਉਣਾ, ਤੂੰ ਸਿੱਟ।
ਰੁਕ ਜਾ ਪੁੱਤ।
ਕੀ ਹੋ ਗਿਆ ਬਾਪੂ?
ਇਹ ਮੈਂ ਪਾ ਲੂੰ ਪੁੱਤ, ਮੈਨੂੰ ਦੇ ਦੇ ਤੂੰ।
ਸੌਰੀ ਬਾਪੂ, ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਹੀ ਗਿਆ ਵੀ ਕੀ ਸਿੱਖਿਆ ਮਿਲੀ ਆ। ਆਪਾਂ ਨੂੰ ਹਮੇਸ਼ਾ ਨੀਵਿਆਂ ਨੂੰ ਦੇਖ ਕੇ ਚੱਲਣਾ ਚਾਹੀਦਾ, ਉੱਚਿਆਂ ਨੂੰ ਦੇਖ ਕੇ ਉਹਨਾਂ ਦੀ ਰੀਸ ਨਹੀਂ ਕਰਨੀ ਚਾਹੀਦੀ। ਸੋ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਗਾ, ਆਪਣੇ ਮਾਂ ਪਿਓ ਦੇ ਹਾਲਾਤ, ਆਪਣੇ ਘਰ ਦੇ ਹਾਲਾਤ ਦੇਖਣੇ ਚਾਹੀਦੇ ਨੇ। ਸੋ ਕਿਸੇ ਉੱਚੇ ਬੰਦੇ ਦੀ ਰੀਸ ਨਾ ਕਰੋ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਪਿਆਰਾ ਜਿਹਾ ਇੱਕ
ਕਮੈਂਟ ਵੀ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ।